ਵਿੱਚ
ਲਓ ਜੀ ਦੋਸਤੋ, ਚੰਡੀਗੜ੍ਹ ਗਏ ਸੀ ਅਸੀਂ ਭਰਾ ਨੂੰ ਛੱਡਣ, ਉਹਨੂੰ ਜਹਾਜ਼ ਚੜਾ ਕੇ। ਇਹ ਕਹਿੰਦਾ ਵੀ ਜਹਾਜ਼ ਦੀ ਹੋਰ ਲੋੜ ਆ, ਇੱਕ ਆਪਾਂ ਜਹਾਜ਼ ਲੈਣਾ। ਤੇ ਆਉਂਦੇ ਹੋਇਆਂ ਨੇ ਰਾਹ 'ਚ ਸਕੀਮ ਜੀ ਕਰ ਲਈ 12 1 ਵਜੇ ਵੀ ਟਰੈਕਟਰ ਦੇਖ ਕੇ ਆਉਣਾ, ਕਹਿੰਦਾ ਦੇਖ ਆਉਣਾ ਕੋਈ ਵੀ ਲੈ ਲਾਂਗੇ ਦੋ ਚਾਰ ਦਿਨਾਂ 'ਚ। ਪਰ ਸ਼ਗਨੀ ਕਹਿੰਦਾ ਲੈ ਕੀ ਮੁੜਨਾ, ਸੁੱਖਾਂ ਸੁੱਖ ਦੀ ਆਇਆ ਵੀ ਪਾਰਟੀ ਲਵਾਂਗੇ ਤੋਂ। ਤੇ ਕਿਉਂ ਵੀ ਖੁਸ਼ ਆ?
ਪੂਰਾ ਕੁਛ ਆ।
ਆ ਆ ਦੋਨੇ ਅਹ ਆਪਾਂ ਕਹਿ ਦਈਏ ਵੀ ਪਿਓ ਪੁੱਤ ਉਹਦੇ ਵਾਲੀ ਗੱਲ ਐਂ ਕਰਦੇ ਹੁੰਦੇ ਸੀ ਵੀ ਆਪਾਂ ਹਜੇ ਲੈਂਦੇ ਨਹੀਂ ਟਰੈਕਟਰ, ਐਂ ਸੀ ਗੱਲ ਹੈ।
ਹਾਂ ਬਈ ਹਾਂ।
ਤੇ ਵਧਾਈਆਂ ਹੋ ਗਈਆਂ।
ਹਾਂ ਵਧਾਈਆਂ।
ਇੱਥੇ ਆ ਕੇ ਕਿਵੇਂ ਰੂਹ ਖੁਸ਼ ਹੋ ਗਈ?
ਸਭ ਨੂੰ ਵਧਾਵੇ ਪ੍ਰਮਾਤਮਾ ਰੂਹ ਖੁਸ਼ ਹੋ ਗਈ।
ਰੂਹ ਖੁਸ਼ ਕਰਨ ਵਾਲਾ ਬੰਦਾ ਇੱਕ ਤਾਂ ਹੈ। ਇਹਨੇ ਫੋਨ ਕਰਕੇ ਮੈਨੂੰ ਦੁਬਾਰੇ ਹੈ।
ਵਧਾਈਆਂ ਬਾਈ ਬਹੁਤ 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 ਮੁਬਾਰਕਾਂ ਸਾਰੇ ਸਾਰੇ ਪਰਿਵਾਰ ਨੂੰ।
ਤੇ ਅੱਜ ਲੈ ਲਿਆ ਦੋਸਤੋ ਫਾਰਮ 60, ਠੀਕ ਹੈ। ਤੇ ਬਾਕੀ ਤੁਸੀਂ ਦੱਸ ਦਿਓ ਟਰੈਕਟਰ ਕਿਵੇਂ ਲੱਗਿਆ।
ਨਾ
ਹੋਰ ਬਹੁਤ ਸਾਰੇ ਟਰੈਕਟਰ ਫਰੋਲੇ, ਠੀਕ ਹੈ, ਸਾਰਿਆਂ 'ਚ ਫਾਈਬਰ ਕੇ ਚ ਕੁਛ ਕੇ ਚ ਕੁਛ ਆ, ਨਿਰਾ ਲੋਹੀ ਲੋਹਾ ਲਾਇਆ ਪਿਆ
ਨਾ
ਹਾਂ ਹਾਂ ਬਾਈ ਜਮਾ ਪੂਰਾ ਓਕੇ ਰਿਪੋਰਟਾਂ।
ਹੈ। ਤੇ ਰੰਗ ਪੇਂਟ ਦੀ
ਦੂਜੀ
ਕੁਆਲਿਟੀ ਕਿਆ ਬਾਤ ਆ, ਜੱਚਦਾ ਹੈ।
ਹਾਂ ਚਲਾਈ
ਸਤਨਾਮ ਉਹ ਕਿ- ਸਗਣੀ ਕਿਵੇਂ ਕਹਿੰਦਾ ਸੀ, ਗੜਾਸੇ ਵਾਂਗੂ ਆਵਾਜ਼ ਚੱਲਦੀ ਇਹਦੀ ਹੈ।
ਹੈ ਹਾਂ
ਸਗਣੀ ਮੈਂ ਗੜਾਸੇ ਵਾਂਗੂ, ਕਹਾੜੇ ਵਾਂਗੂ,
ਕਹਾੜੇ ਵਾਂਗੂ ਬਾਦੀ ਆ ਬਾਬਾ।
ਨਹੀਂ ਚੱਲੇ ਚੱਲਦੇ ਨਹੀਂ ਇਹ।
ਕਹਾੜੇ ਵਾਂਗੂ ਆਵਾਜ਼ ਚੱਲਦੀ ਆ। ਤੇ ਇਹ ਚੱਲਿਆ ਜੀ ਸਾਡੇ ਪਿੰਡ ਪੰਧੇਰ, ਜ਼ਿਲ੍ਹੇ ਬਰਨਾਲੇ ਚ।
ਮਾੜੇ ਮਾੜੇ ਚੱਲਦੇ ਆ ਉਹ ਹੁਣ ਚੱਲੇ ਨਹੀਂ ਹਾਂ ਚੱਲਣਗੇ ਥੋੜੇ ਚੱਲਦੇ ਆ ਹੁਣ ਬਈ ਇਹ ਮਾੜੇ
ਚੱਲੇ ਨੇ ਮੈਂ ਜਿਹੜੇ ਦੇਖ
ਕੀ
ਆ
ਜਾਂ ਮੈਂ ਚਲਾਇਆ ਜਿਹੜੇ
ਕੀ
ਓਏ ਚੱਲ ਰਿੰਗ ਕਹਿੰਦੇ ਇੱਧਰਲੇ ਤੇ ਚੱਲਣਗੇ
ਚਲੋ ਚੱਲ ਪੈਣਗੇ, ਕੋਈ ਨਹੀਂ, ਚਲਾ ਲਓ,
ਉਹ ਤਾਂ ਚੱਲ ਪਏ।
ਨਾ ਯਾਰ ਉਹਦਾ ਬਾਹਲੇ ਸੋਹਣੇ ਲੱਗਦੇ
ਰਿੰਗ ਵੀ ਚੱਲ ਪੈਣਗੇ। ਜਦੋਂ ਹੁਣ ਟਰੈਕਟਰ ਚੱਲ ਪਿਆ, ਰਿੰਗ ਵੀ ਚੱਲ ਪਊ ਹੈ।
ਹਾਂ ਹਾਂ ਚੱਲਣਗੇ ਚੱਲਣਗੇ ਬਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਚੱਲੂ।
ਇਹ ਨਾ ਟੈਨਸ਼ਨ ਲੈ, ਸਾਰਾ ਕੁਝ ਉਹ ਮਿਸਤਰੀ ਖੜਾ ਹੁਣ ਸਾਰਾ ਕੁਝ ਕਰਕੇ ਦਊ ਆਪਾਂ ਨੂੰ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣਾ ਟਰੈਕਟਰ ਤਾਂ ਇਸ ਏਜੰਸੀ ਦੇ ਵਿੱਚ ਤੁਸੀਂ ਆ ਕੇ ਜਮਾ ਰੇਟ ਨਾਲ ਟਰੈਕਟਰ, ਇਹ ਨਹੀਂ ਹੈਗਾ ਵੀ ਸਾਰੇ ਪਾਸੋਂ ਸਸਤਾ ਟਰੈਕਟਰ ਤੁਹਾਨੂੰ ਇੱਥੇ ਮਿਲੂ ਬਰਨਾਲਾ। ਬਾਈ ਲੋਕੇਸ਼ਨ ਬੋਲੀ ਮੜੀ ਜੀ। ਹਾਂ ਵੀਰੇ, ਲੋਕੇਸ਼ਨ।
ਲੋਕੇਸ਼ਨ ਪਾ ਦੇ ਸਰੂਪ ਆਟੋ
ਲੋਕੇਸ਼ਨ ਬਾਈ ਆਪਣੀ ਧਨੌਲਾ ਰੋਡ ਨੇੜੇ
ਹਾਂ
ਨੇੜੇ ਬਾਬਾ ਗਾਂਧਾ ਸਿੰਘ
ਆਈਟੀਆਈ ਚੌਂਕ ਬਾਬਾ ਗਾਂਧਾ ਪਬਲਿਕ ਸਕੂਲ ਦੇ ਬਾਈ ਆਪਣੀ ਨਾਲ ਆ ਜਮਾਂ ਏਜੰਸੀ।
ਹਾਂ ਠੀਕ ਆ, ਕੰਧ ਦੇ ਨਾਲ ਕੰਧ ਆ ਹਨਾ।
ਹਾਂ ਬਾ- ਬਾਬਾ ਗਾਂਧਾ ਸਿੰਘ ਸਕੂਲ ਦੇ ਕੰਧ ਨਾਲ
ਹਾਂ ਹਾਂ ਕੰਧ ਦੇ ਨਾਲ ਕੰਧ ਆ।
ਠੀਕ ਆ, ਤੇ ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਬਾਈ ਆਪਣਾ 95017 95278
ਹਾਂ, 95017 95 ਦੋ।
95278
ਠੀਕ ਆ। ਤੇ ਇਹ ਮੈਨੂੰ ਅੱਜ ਪਤਾ ਲੱਗਾ ਵੀ ਮੇਰੇ ਪਿੰਡ ਤੋਂ ਨੇ, ਕਿਉਂਕਿ ਦ- ਸਨ 86 ਤੋਂ ਇਹ ਆਪਣੇ ਨਾਨਕਾ ਪਰਿਵਾਰ ਚ ਰਹੇ ਹੋਣ ਜੀ।
ਪਿੰਡ ਦਾ ਠੀਕ ਹਾਂ ਹਾਂਜੀ ਨਾਨਕਾ ਪਰਿਵਾਰ।
ਤੇ ਹੁਣ ਆਪਣੇ ਚਲੋ ਜਾਣ ਪਛਾਣ ਹੋ ਗਈ, ਪਿ- ਪਿੰਡ ਦਾ ਤਾਂ ਬੰਦਾ ਉਹੀ ਨਹੀਂ ਮਾਣ ਹੁੰਦਾ।
ਚਲੋ ਹੁਣ ਜਾਣ ਪਛਾਣ ਹੋ ਗਈ ਬਹੁਤ ਵਧੀਆ ਹੋ ਗਿਆ ਜੀ। ਹਾਂ ਤਾਂ ਜੀ ਤਾਂ ਹੀ ਤਾਂ ਹੈਗਾ।
ਤੇ ਹੈ ਕਿਵੇਂ ਕਿਵੇਂ
ਰਾਜੇ ਵੜਿੰਗ ਵਾਂਗੂ ਨੂੰ ਕਹਿੰਦੀ ਵੀ ਪਿੰਡ ਦਾ ਰਾਜੇ ਵੜਿੰਗ ਨੇ ਨਹੀਂ ਸੀ ਕਹਿੰਦੇ ਪਿੰਡ ਦਾ ਤਾਂ
ਹਾਂ।
ਕੀ, ਚੱਲ ਛੱਡ ਭਰਾ
ਉਹ ਬਾਬੂ ਆ ਗਏ ਆਪਣੇ।
ਉਹ ਸੇਠ ਜੀ ਆ ਗਏ। ਸਭ ਤੋਂ ਸੌਦਾ ਸੋਹਣਾ ਸੇਠ ਜੀ ਹੋਰਾਂ ਦਾ ਲੱਗਿਆ। ਕਿਆ ਬਾਤ ਹੈ, ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਬਾਈ ਸਾਡਾ ਟਰੈਕਟਰ ਲੈਤਾ ਅੱਜ ਤੁਸੀਂ ਫਾਰਮ ਟਰੈਕ
ਹਾਂ,
ਉਹ ਯਾਰ ਨਹੀਂ ਯਾਰ।
ਏਜੰਸੀ ਤੋਂ ਬਰਨਾਲੇ ਤੋਂ।
ਇਹ ਯਾਦ ਵੀ ਰਹੂ।
ਓ ਯਾਰ।
ਸਾਰਿਆਂ ਨੂੰ ਯਾਦ ਰਹੂ ਬਈ ਇਹ ਰਾਤ ਨੂੰ ਡਿਲੀਵਰੀ ਦੇ ਰਹੇ ਹਾਂ ਅਸੀਂ ਲੇਟ ਤੱਕਰ।
ਹਾਂ ਹਾਂ, ਕਿਉਂਕਿ ਵਿੱਚ ਨਾ ਏਜੰਸੀਆਂ ਵਾਲੇ ਕੀ ਕਰਦੇ ਨੇ ਸੌਦੇ ਦੇ ਵਿੱਚ ਬਾਹਲੀ ਨਜਾਇਜ਼ ਅੜਵਾਈ ਕਰਦੇ ਆ। ਜਦੋਂ ਸੌਦਾ ਹੋਣ ਤੇ ਆਇਆ ਮਿੰਟ 'ਚ ਹੀ ਹੋ ਗਿਆ।
ਨਹੀਂ ਨਹੀਂ ਬਈ ਅੜਵਾਈ ਕੋਈ ਨਹੀਂ ਨਾਲ ਮਿਲ ਕੇ ਚੱਲਦੇ ਆ ਬਈ ਨਾਲ ਮਿਲ ਕੇ ਚੱਲਦੇ ਆ ਆਪਾਂ।
2 ਵਜੇ ਇਹ ਸਾਡੇ ਵਾਲੇ ਕਰਦੇ ਸੀ 2 ਵਜੇ ਤੋਂ ਲਾ ਕੇ ਸੌਦਾ ਹੋਈ ਗਿਆ, ਹੋਇਆ 5-6 ਵਜੇ ਆ ਕੇ 5:30। ਇਹ ਸੇਠ ਕਹਿੰਦੇ ਯਾਰ ਤੁਸੀਂ ਕੀ ਯਾਦ ਰੱਖੋਗੇ, ਲੈ ਜਾਓ। ਠੀਕ ਆ, ਤੇ ਨੰਬਰ ਦੋਸਤੋ ਚੱਲੀ ਜਾਂਦਾ, ਵੀਰ ਨੇ ਬੋਲ ਵੀ ਦਿੱਤਾ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਤੇ ਬਾਕੀ ਟਰੈਕਟਰ ਕਿਵੇਂ ਲੱਗਿਆ ਜਿਹੜੇ ਵੀਰਾਂ ਕੋਲੇ ਹੈਗੇ ਨੇ ਉਹ ਵੀ ਕਮੈਂਟ ਕਰਿਓ। ਤੇ ਨਵਾਂ ਲੈਣ ਲਈ ਨਾ ਭੁੱਲਿਓ ਅਹ ਬਰਨਾਲਾ ਏਜੰਸੀ ਹੈ ਸਰੂਪ ਆਟੋ ਆਟੋਮੋਬਾਈਲ।
ਸਰੂਪ ਆ ਹਾਂ
ਸਰੂਪ ਆਟੋਮੋਬਾਈਲ ਬਰਨਾਲਾ।
ਠੀਕ ਆ, ਲਓ ਜੀ ਟਰੈਕਟਰ ਇਹਨਾਂ ਕੋਲੇ ਟੌਪ ਤੋਂ ਟੌਪ ਖੜੇ ਨੇ। ਪੁਰਾਣਾ ਲੈਣਾ ਤੁਹਾਨੂੰ ਪੁਰਾਣਾ ਵੀ ਮਿਲ ਜੂ, ਨਵਾਂ ਲੈਣਾ ਕੋਈ ਨਵਾਂ ਵੀ ਮਿਲ ਜੂ। ਪੁਰਾਣੇ ਤੁਹਾਨੂੰ ਸਾਰੀਆਂ ਕੰਪਨੀਆਂ ਦੇ ਮਿਲ ਜਾਣਗੇ, ਹਨਾ ਬਾਈ? ਪੁਰਾਣੇ ਵੀ ਕੰਪਨੀਆਂ ਦੇ ਚੰਗੀਆਂ ਦੇ ਮਿਲਣਗੇ।
ਹਾਂ ਹਾਂ ਬਾਈ ਜਿਵੇਂ ਮਰਜ਼ੀ ਆਪਾਂ ਨੂੰ ਜਿਹੜਾ ਮਰਜ਼ੀ ਟਰੈਕਟਰ ਆਪਾਂ ਵਿੱਚ ਵੀ ਕੱਟ ਲਾਂਗੇ। ਇੱਕ ਆਪਣਾ ਬਾਈ ਦੀ ਪਾ ਟਰੈਕਟਰ ਹੈ 47 ਜੇ ਕਿਸੇ ਬਾਈ ਨੇ ਹਾਂ ਕੋਈ ਆਲੂਆਂ ਦੀ ਖੇਤੀ ਜਾਂ ਕੋਈ ਆਪਣਾ ਕੋਈ ਘੱਟ ਖੇਤੀ ਬਾਰੇ ਜਾਂ ਕੋਈ ਕਿਵੇਂ ਵੀ ਰੇਟ 'ਚ ਟਰੈਕਟਰ ਚਾਹੀਦਾ ਤਾਂ ਪੂਰਾ 3 ਸਪੀਡ ਦੇ ਵਿੱਚ ਆ ਪੂਰਾ ਟੌਪ ਟਰੈਕਟਰ ਹੈ।
47। ਹਾਂ। ਹੂੰ। ਇੱਕ ਵਾਰੀ ਚਲਾ ਕੇ ਦੇਖਣਾ ਨਾ, ਕਿਉਂਕਿ ਕਾਰ ਵਰਗੇ ਟਰੈਕਟਰ ਨੇ ਦੋਸਤੋ, ਜਿਹੜੀਆਂ ਆਪਾਂ ਕਹਿ ਦਈਏ ਵੀ ਜਿਵੇਂ ਥਾਰ ਨਹੀਂ ਥੱਲੋਂ ਨਿਕਲਦੀ।
ਚਲਾ ਕੇ ਦੇਖਣ ਹਾਂ ਪਲੇਟਫਾਰਮ ਖੁੱਲਾ ਪਲੇਟਫਾਰਮ ਆ ਬਾਈ ਹਾਂ 15 ਸਪੀਡਾਂ 'ਚ ਹਾਂ ਫੁੱਲੀ ਸੈਕਰੋਮੈਕਸ ਗੇਅਰ ਆ ਗਿਆ ਬਾਈ ਪਲੇਟਫਾਰਮ ਖੁੱਲਾ ਹੈ 3 ਸਪੀਡ ਦੇ ਵਿੱਚ ਆ 14 ਦੇ ਟਾਇਰਾਂ 'ਚ ਹੈ ਪੂਰਾ ਟੌਪ ਟਰੈਕਟਰ ਹੈ।
ਲਓ ਜੀ, ਸ਼ੇਅਰ ਜ਼ਰੂਰ ਕਰ ਦਿਓ, ਟਰੈਕਟਰ ਲੈਣਾ ਨਾ ਭੁੱਲਿਓ। ਵੀਰਾਂ ਕੋਲੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਹਾਂ ਬਾਈ
ਟਰੈਕਟਰ ਵੀ ਚੰਗੇ ਨੇ ਤੇ ਰੇਟ ਵੀ ਵੀਰਾਂ ਦਾ ਵਾਜਬ ਆ ਜਮਾਂ। ਦੂਜੀਆਂ ਏਜੰਸੀਆਂ ਨਾਲੋਂ ਮੈਨੂੰ ਲੱਗਦਾ ਬਾਹਲਾ ਨਹੀਂ ਕਹਿੰਦਾ 10% 15%
ਮੈਂ ਕਹਿਣਾ ਬਾਈ ਜਿਹੜਾ ਵੀ ਬੰਦਾ ਆਪਣੇ ਕੋਲੇ ਆ ਗਿਆ ਟਰੈਕਟਰ ਲੈਣ ਆਪਾਂ ਮੋੜ ਦੇਣੀ ਚੀਜ਼ ਦੇ ਕੇ
ਹਾਂ
ਮੋੜਦੇ ਨਹੀਂ ਹੈਗੇ
ਤੋਰਾਂਗੇ।
ਕਿਉਂ ਜੀ ਭੋਲਾ ਸਿੰਘ ਜੀ?
ਚੀਜ਼ ਦੇ ਕੇ ਮੋੜ।
ਹਾਂ ਹਾਂ ਠੀਕ ਹੈ।
ਕਿਵੇਂ ਖੁਸ਼ ਹੋ ਸੌਦੇ ਤੋਂ?
ਜਮਾ ਬਾਗੋ ਬਾਗ।
ਕਿਵੇਂ ਸੇਠਾਂ ਨੇ ਕੋਈ ਰੜਵਾਈ ਤਾਂ ਨਹੀਂ ਕਰੀ?
ਨਾ ਡਾਲ ਵੀ ਨਹੀਂ ਭੋਰਾ ਵੀ ਨਹੀਂ ਕਰੀ ਅੜਵਾਈ।
ਹੈ ਜਿਵੇਂ ਹੁਣ ਤੁਸੀਂ ਪਹਿਲਾਂ ਵੀ ਟਰੈਕਟਰ ਨਵੇਂ ਲੈਤੇ ਨੇ, ਕਿਵੇਂ ਲੱਗਿਆ ਸੌਦਾ?
ਹਾਂ ਬਹੁਤ ਬਹੁਤ ਵਧੀਆ ਸੌਦਾ ਲੱਗਿਆ ਜੀ।
ਬਹੁਤ ਵਧੀਆ।
ਹਾਂ ਭੋਰਾ ਅੜਵਾਈ ਨਹੀਂ ਕਰੀ ਜੀ।
ਕਿਵੇਂ?
ਹਾਂ 1% ਵੀ ਨਹੀਂ ਕਰੀ।
ਭੋਰਾ ਅੜਵਾਈ ਨਹੀਂ ਕਰੀ, ਜਿਵੇਂ ਬਾਈ ਭੋਲੇ ਨੇ ਕਹਿਤਾ ਉਵੇਂ ਹੀ ਸੌਦਾ ਹੋ ਗਿਆ। ਹਾਂ ਬਾਈ ਭੋਲੇ।
ਹਾਂ ਜਿਵੇਂ ਕਹਿਤਾ ਬਸ ਉਵੇਂ ਹੀ ਹੋ ਗਿਆ ਸੌਦਾ।
ਲਓ ਜੀ ਭੋਲੇ ਬਾਈ ਨੂੰ ਵਧਾਈਆਂ।
ਸਭ ਨੂੰ ਵਧਾਵੇ ਪ੍ਰਮਾਤਮਾ।
ਤੇ ਮੇਰਾ ਬਾਹਲਾ ਜ਼ੋਰ ਲੱਗਿਆ, ਮੇਰੀ ਸ਼ਗਨ ਸਕੀਮ ਦੇ ਦੀ, ਮੈਂ ਵੀਡੀਓ 'ਚ ਵੀ ਕਹਿਣਾ ਰੀ।
ਬਾ ਕਹਦੇ ਬਾ ਕਹਦੇ
ਹਾਂ ਇਹ ਤਾਂ ਬਾਈ ਦਾ ਜ਼ੋਰ ਸਾਰਿਆਂ ਤੋਂ ਵੱਧ ਲੱਗਿਆ ਹੋਇਆ ਸੀ।
ਹਾਂ ਆਹ ਪੁੱਛ ਲਓ,
ਨਾ ਨਾ ਪੂਰਾ ਪੂਰਾ ਹਾਂ
ਅਸੀਂ 2 ਵਜੇ ਦੇ ਦੇ ਬੈਠੇ ਹਾਂ ਉਰੇ, ਚਾਹ ਅਸੀਂ ਇੱਕ ਕੱਪ ਹੀ ਪੀਤੀ ਇਹਨਾਂ ਦੀ।
ਆ ਠੀਕ ਹੈ ਨਾ ਹੁਣ ਪਿ- ਪਿਆ ਦਾਂਗੇ ਫਿਰ।
ਨਾ ਇਹ ਨਹੀਂ, ਮੈਨੂੰ ਤਾਂ ਸ਼ਗਨ ਸਕੀਮ ਦੇ ਦੀ, ਮੈਂ ਤਾਂ ਆਪ ਹੀ ਪੀ ਲੂੰ,
ਜ਼ਰੂਰੀ ਆ ਹਾਂ ਹਾਂ ਚਾਹੀਦੀ ਆ ਬਾਈ ਲਾਜ਼ਮੀ।
ਚਾਹੇ ਮੈਂ ਚਾਹ ਪੀਵਾਂ ਚਾਹੇ ਕੁਛ ਮਰਜ਼ੀ ਖਾਵਾਂ ਪੀਵਾਂ।
ਠੀਕ ਹੈ।
ਲਓ ਜੀ, ਸ਼ੇਅਰ ਜ਼ਰੂਰ ਕਰ ਦਿਓ, ਧੰਨਵਾਦ ਜੀ।